ਪਰਲੇ ਪਾਸੇ ਜਾਣ ਵਾਸਤੇ ਤੁਹਾਨੂੰ ਇੱਥੋਂ ਦੀ ਲੰਘ ਕੇ ਜਾਣਾ ਪੈਣਾ। ਤੇ ਡੂੰਘੀ ਕਿੰਨੀ ਕੁ ਹੈ ਇਹਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ, ਬਸ ਊਂ ਲਿਖਿਆ ਹੋਇਆ ਵੀ ਭਈ ਚੰਦਰਤਾਲ ਲੇਕ ਇਹ ਡੂੰਘੀ ਆ ਜੀ। The moon, the lake of the moon ਇਹਨੂੰ ਕਿਹਾ ਜਾਂਦਾ। ਉਹ ਬਾਈ ਨੂੰ ਉਤਰਨਾ ਪੈਣਾ ਯਾਰ। ਉਹ ਚਲ ਹੋਰ ਆ ਜਾਓ ਆ ਜਾਓ ਆ ਜਾਓ, ਜਾਣੇ ਤੋਂ ਆ ਗਏ ਅਗਰ ਜਾ ਰਹਾ ਹੈ ਤਾਂ। ਉਹ ਯਾਰ ਬਾਈ ਨੇ ਮੋਟਰਸਾਈਕਲ ਸਿੱਟ ਲਿਆ। ਬਹੁਤ ਜ਼ਿਆਦਾ ਸਨੋਫਾਲ ਹੋ ਰਹੀ ਆ ਤੇ ਜ਼ਿਆਦਾ ਠੰਡ ਹੋਣ ਕਰਕੇ ਨਾ ਕੈਮਰਾ ਆਪਣੇ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਵਾਲੀ ਵੀਡੀਓ ਆਪਾਂ ਇੱਥੇ ਹੀ ਖਤਮ ਕੀਤੀ ਸੀ, ਬੇਸ ਕੈਂਪ ਦੇ ਉੱਤੇ ਬੈਠੇ ਸੀ ਤੇ ਹੁਣ ਵੀ ਆਪਾਂ ਬੇਸ ਕੈਂਪ ਤੇ ਬੈਠੇ ਹਾਂ। ਇੱਥੋਂ ਆਪਾਂ ਟਰੈਕ ਕਰਾਂਗੇ, ਸੱਤ ਸੌ ਅੱਠ ਸੌ ਮੀਟਰ ਕਹਿੰਦਾ ਕੋਈ, ਪੰਜ ਛੇ ਸੌ ਮੀਟਰ ਕਹਿ ਦਿੰਦੇ ਨੇ, ਮਤਲਬ ਅੱਧੇ ਘੰਟੇ ਦਾ ਟਰੈਕ ਆ ਤੇ ਚਾਰ ਕਿਲੋਮੀਟਰ ਮੋਟਰਸਾਈਕਲ ਜਾਊਗਾ ਇਸ ਬੇਸ ਕੈਂਪ ਤੋਂ ਚੰਦਰਤਾਲ ਦੇ ਤੋਂ। ਹੁਣ ਆਪਾਂ ਚਾਹ ਪੀਂਦੇ ਹਾਂ, ਮੈਗੀ ਛਕਦੇ ਹਾਂ ਤੇ ਉਦੋਂ ਬਾਅਦ ਫਿਰ ਆਪਾਂ ਜਾਵਾਂਗੇ ਗਾਂਹ ਦਾ ਪ੍ਰੋਗਰਾਮ ਆਪਣਾ ਜਿਵੇਂ ਵੀ ਹੋਊਗਾ ਆਪਾਂ ਅਪਡੇਟ ਦੇ ਦਾਂਗੇ। ਕੱਲ੍ਹ ਵਾਲੇ ਵਲੌਗ ਦੇ ਵਿੱਚ ਵੀ ਦੱਸਿਆ ਵੀ ਇੱਥੇ ਦੋ ਹਜ਼ਾਰ ਰੁਪਈਆ ਪਰ ਪਰਸਨ ਲੈਂਦੇ ਨੇ, ਖਾਣਾ ਪਾਣੀ ਉਹਦੇ ਵਿੱਚ ਇਨਕਲੂਡ ਆ। ਵੱਡੇ ਟੈਂਟਾਂ ਦੇ ਵਿੱਚ ਛੇ ਸੱਤ ਬੰਦੇ ਸੌ ਜਾਂਦੇ ਹੋਣੇ, ਦੋ ਹਜ਼ਾਰ ਰੁਪਈਆ ਪਰ ਪਰਸਨ ਇਹਨੇ ਉਹਨਾਂ 'ਚ ਵੀ ਲੈਣਾ, ਠੀਕ ਆ। ਤੇ ਬਾਕੀ ਚਲੋ ਠੀਕ ਵੀ ਆ, ਪਰ
ਬਾਕੀ ਅਸੀਂ ਦੇਖਾਂਗੇ ਮਾਹੌਲ, ਸਾਡੇ ਕੋਲ ਕੈਸ਼ ਨਹੀਂ ਹੈਗਾ, ਨਹੀਂ ਤਾਂ ਅਸੀਂ ਸਾਡੀ ਸਲਾਹ ਤਾਂ ਹੈਗੀ ਸੀ ਇੱਥੇ ਰੁਕਣ ਦੀ, ਆ ਵੀ ਐਕਸਪੀਰੀਅੰਸ ਕਰਕੇ ਦੇਖਣਾ ਸੀ।
ਹਾਂ ਬਾਕੀ ਸਾਡਾ ਹਾਂ ਕਿਉਂਕਿ ਦੋ ਹਜ਼ਾਰ ਰੁਪਏ ਮੈਨੂੰ ਲੱਗਦਾ ਕੋਈ ਜ਼ਿਆਦਾ ਨਹੀਂ ਸੀ ਕਿ ਹਾਂ ਕਿਉਂਕਿ ਬਾਰਾਂ ਤੇਰਾਂ ਸੌ ਰੁਪਏ ਦਾ ਰੋਟੀ ਪਾਣੀ ਦਾ ਵੈਸੇ ਵੀ ਆਪਾਂ ਪਿੱਛੇ ਰਹਿੰਦੇ ਆਏ ਹਾਂ, ਹਨਾ।
ਇੰਨਾ ਕੁ ਤਾਂ ਉਵੇਂ ਵੀ ਲੱਗ ਜਾਂਦਾ, ਪੰਦਰਾਂ ਪੰਦਰਾਂ ਸੌ।
ਇਹ ਲੋਕੇਸ਼ਨ ਵੀ ਬਹੁਤ ਸੋਹਣੀ ਆ।
ਇੱਧਰ ਸਮਾਨ ਵੀ ਮਹਿੰਗਾ ਗਾ, ਨਾਲੇ ਖਾਣ ਪੀਣ ਦਾ ਉਨਾ ਹੀ ਬਣ ਜਾਂਦਾ ਗਾ।
ਹਾਂ ਇੱਥੇ ਨੇੜੇ ਤੇੜੇ ਕੋਈ ਵੱਡਾ ਸ਼ਹਿਰ ਵੀ ਨਹੀਂ, ਬਾਈ ਹੋਰੇ ਸਮਾਨ ਲੈ ਕੇ ਆਉਂਦੇ ਨੇ, ਹਨਾ। ਜਿਵੇਂ ਆਪਾਂ ਉੱਚਿਆਂ ਪਹਾੜਾਂ 'ਚ ਕੇਦਾਰਨਾਥ ਵਾਲੇ ਪਾਸੇ ਜਾਂਦੇ ਜਾਂ ਹੇਮਕੁੰਟ ਸਾਹਿਬ ਜਾਂਦੇ ਹਾਂ ਤਾਂ ਉੱਥੇ ਚੀਜ਼ ਰੇਟ ਮਹਿੰਗੇ ਹੁੰਦੇ ਨੇ ਕਿਉਂਕਿ ਉਹ ਥੱਲੋਂ ਗਰਾਊਂਡ ਤੋਂ ਆਉਂਦੀਆਂ ਨੇ ਚੀਜ਼ਾਂ। ਇੱਥੇ ਵੀ ਉਹੀ ਚੀਜ਼ ਆ। ਅਤੇ ਚਲੋ ਸਾਡੇ ਕੋਲ ਰੌਲਾ ਇਹ ਆ ਵੀ ਕੈਸ਼ ਨਹੀਂ ਹੈਗਾ ਇੰਨਾ, ਦੋ ਦੋ ਹਜ਼ਾਰ ਰੁਪਈਆ ਚਾਰ ਹਜ਼ਾਰ ਇਹ ਹੋ ਗਿਆ। ਅਸੀਂ ਗੂਗਲ ਪੇ ਕਰ ਸਕਦੇ ਹਾਂ ਪਰ ਇੱਥੇ ਨੈਟਵਰਕ ਨਹੀਂ ਹੈਗਾ, ਕੋਈ ਵੀ ਨੈਟਵਰਕ ਨਹੀਂ ਹੈਗਾ।
ਨੈਟਵਰਕ ਸਾਡਾ ਲੋਸਾਰ 'ਤੇ ਹੀ ਮੁੱਕ ਗਿਆ ਸੀ, ਉਹਨਾਂ ਨੇ ਕਹਿ ਤਾ ਸੀਗਾ
ਹਾਂ ਬਿਲਕੁਲ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਕਿ ਲੋਸਰ ਦੇ ਵਿੱਚ ਪੁਲਿਸ ਵਾਲੇ ਨੇ ਕਿਹਾ ਸੀ ਵੀ ਜੇ ਘਰੇ ਫੋਨ ਕਰਨਾ ਹੁਣੇ ਕਰ ਲਓ, ਉਦੋਂ ਬਾਅਦ ਤੁਹਾਨੂੰ ਅੱਗੇ ਨੈਟਵਰਕ ਨਹੀਂ ਮਿਲਣਾ।
ਵੀ ਹੁਣ ਜਾ ਕੇ।
ਤੇ ਚਲੋ ਦੇਖਦੇ ਹਾਂ, ਵਾਟਰ ਕ੍ਰੋਸਿੰਗਾਂ ਬਹੁਤ ਜ਼ਿਆਦਾ ਖਤਰਨਾਕ ਵਾਲੀਆਂ ਜਿਹੜੀਆਂ ਆਪਾਂ ਕ੍ਰੋਸ ਕਰਕੇ ਆਏ ਹਾਂ।
ਹੁਣ ਐਂ ਆ ਵੀ ਹੁਣ ਦੁਪਹਿਰ ਦਾ ਸਮਾਂ ਹੋ ਗਿਆ, ਹੁਣ ਹੋਰ ਪਿਘਲ ਪਿਘਲ ਕੇ ਹੁਣ ਹੋਰ ਤੇਜ਼ ਹੋ ਜਾਣਾ ਪਾਣੀ।
ਹੂੰ ਹਾਂ ਭਲਾ ਚਲੋ ਚੰਦਰਤਾਲ ਦੇਖਦੇ ਹਾਂ, ਫਿਰ ਮੁੜਦੇ ਹੋਏ ਤੁਹਾਨੂੰ ਦਿਖਾਵਾਂਗੇ ਵੀ ਦੁਪਹਿਰੇ ਕੀ ਮਾਹੌਲ ਬਣਦਾ ਪਹਾੜਾਂ ਦੇ ਵਿੱਚ ਬਰਫ਼ ਦਾ ਤੇ ਝਰਨਿਆਂ ਦਾ। ਠੀਕ ਹੈ ਸਰ।
ਓਕੇ ਜੀ।
ਲੋ ਜੀ, ਸਮਾਨ ਵਗੈਰਾ ਪੈਕ ਕਰ ਲਿਆ ਤੇ ਸੌ ਰੁਪਏ ਦੀ ਮੈਗੀ ਆ, ਪੰਜਾਹ ਰੁਪਏ ਦਾ ਚਾਹ ਦਾ ਕੱਪ ਆ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਜੀ ਚਾਰ ਕਿਲੋਮੀਟਰ ਤਾਂ ਨੂੰ। ਮੋਟਰਸਾਈਕਲ ਵਾਲੇ ਮੁੜੀ ਵੀ ਜਾਂਦੇ ਨੇ, ਅੱਧੀਆਂ ਗੱਡੀਆਂ ਵਾਲੇ ਜਾਈ ਜਾਂਦੇ ਨੇ। ਟਾਈਮ ਹਜੇ ਕੁਝ ਨਹੀਂ ਹੋਇਆ, ਇੱਕ ਵਜੇ ਦਾ ਟਾਈਮ ਹੋਇਆ। ਇਧਰਲੇ ਪਾਸੇ ਕੋਈ ਬੈਟਰੀ ਬੂਟਰੀ ਸੌਂ ਗਈ ਠੰਡ 'ਚ। ਚੱਲੀਏ ਸਰ।
पंजाब से
चंद्रताल जाके आए?
जा रहे हैं अभी। ਲੋ ਜੀ, ਚਾਰ ਕਿਲੋਮੀਟਰ ਦਾ ਆਪਾਂ ਰੋਡ ਤੈਅ ਕਰਕੇ ਮੋਟਰਸਾਈਕਲ ਦੇ ਉੱਤੇ ਇੱਥੇ ਪਹੁੰਚ ਗਏ ਆ। ਕਾਫੀ ਲੋਕ ਆਏ ਖੜੇ ਨੇ। ਵੈਸੇ ਪਹਾੜਾਂ ਦੇ ਵਿੱਚ ਐਂ ਲੱਗਦਾ ਹੁੰਦਾ ਵੀ ਬਹੁਤ ਪਤਾ ਨਹੀਂ ਦਿਨ ਜਾਂ ਛਿਪ ਗਿਆ, ਤੇ ਕਾਫੀ ਗੱਡੀਆਂ ਖੜੀਆਂ ਨੇ। ਇਹ ਸਾਰੀਆਂ ਗੱਡੀਆਂ, ਸਾਰੇ ਮੋਟਰਸਾਈਕਲ ਜਿਹੜੇ ਸਾਹਮਣੇ ਖੜੇ ਨੇ, ਲੋਕ ਤੁਰ ਕੇ ਗਾਹਾਂ ਟਰੈਕ ਕਰਨ ਗਏ ਹੋਏ ਨੇ। ਠੀਕ ਆ, ਤੇ ਆਪਾਂ ਵੀ ਫਿਰ ਟਾਈਮ ਸਿਰ ਟਰੈਕ ਕਰਕੇ ਇੱਥੋਂ ਵਿਹਲੇ ਹੋ ਜਾਂਗੇ। ਲੋ ਜੀ, ਚੰਦਰਤਾਲ ਦੇ ਟਰੈਕਿੰਗ ਪੁਆਇੰਟ ਦੇ ਸਟਾਰਟਿੰਗ 'ਚ ਆਪਾਂ ਪਹੁੰਚ ਗਏ ਹਾਂ ਜੀ। ਇੱਥੋਂ ਚੰਦਰਤਾਲ ਝੀਲ ਬਿਆਲੀ ਸੌ ਨੱਬੇ ਮੀਟਰ ਕੀ ਉਚਾਈ ਪਰ ਸਥਿਤ ਹੈ। ਪਵਿੱਤਰ ਸਥਲ ਆ ਜੀ। ਤੈਰਨਾ ਤੂਰਨਾ, ਖਾਣਾ ਪੀਣਾ ਤੇ ਕੈਂਪਿੰਗ ਕਰਨ ਦਾ ਉੱਥੇ ਰੋਕ ਟੋਕ ਆ ਜੀ। ਇਹ ਮਾਹੌਲ ਆ ਫਿਲਹਾਲ ਆਲੇ ਦੁਆਲੇ ਦਾ। ਦੋ ਕੁ ਵਜੇ ਦਾ ਟਾਈਮ ਹੋ ਗਿਆ, ਪਰ ਕੈਮਰੇ ਦੇ ਵਿੱਚ ਹਨੇਰਾ ਹਨੇਰਾ ਲੱਗ ਰਿਹਾ। ਇਹ ਭਾਈ ਮੁਝੇ ਨਾਗਪੁਰ ਸੇ ਲੱਗਤੇ ਹੈ।
ਹਾਂਜੀ।
ਹਨਾ? ਇੱਥੇ ਆ ਕੇ ਪਤਾ ਲੱਗਿਆ ਜੀ ਕਿ ਚੰਦਰਤਾਲ ਦਾ ਟਰੈਕ ਜਿਹੜਾ ਹੈਗਾ ਜੀ ਉਹ ਨੌ ਸੌ ਮੀਟਰ ਦਾ, ਤੇ ਕਿਲੋਮੀਟਰ ਲਾ ਲਓ ਬਸ। ਪੈਂਤੀ ਕੁ ਮਿੰਟਾਂ ਦੇ ਵਿੱਚ ਪਹੁੰਚ ਜਾਂਗੇ ਆਪਾਂ, ਹੌਲੀ ਹੌਲੀ ਜਾਵਾਂਗੇ, ਕਿਉਂਕਿ ਕੱਪੜੇ ਕੰਫਰਟ ਜੇ ਨਹੀਂ ਪਾਏ ਹੋਏ, ਕਿਉਂਕਿ ਰਾਈਡਿੰਗ ਜੈਕਟ ਹੋ ਗਈ, ਰਾਈਡਿੰਗ ਪੈਂਟ ਹੋ ਗਈ, ਇਹਨਾਂ ਨਾਲ ਤੁਰਨਾ ਕਰਨਾ ਜਾਂ ਔਖਾ। ਮੋਟਰਸਾਈਕਲ ਤੇ ਚੀਜ਼ਾਂ ਸੇਫ ਨੇ। ਤੇ ਪਹੁੰਚ ਕੇ ਚੰਦਰਤਾਲ ਦੇਖ ਕੇ ਆਪਣੇ ਇਸ ਟ੍ਰਿਪ ਦਾ ਸਭ ਤੋਂ ਵੱਡਾ ਤੇ ਆਖਰੀ ਪੁਆਇੰਟ ਆ ਇਹ। ਉਦੋਂ ਬਾਅਦ ਫਿਰ ਦੇਖਦੇ ਆ ਕਿੱਥੇ ਕੁ ਤੱਕ ਪਹੁੰਚਦੇ ਆ। ਚੰਦਰਤਾਲ ਇਹਨੂੰ ਤਾਂ ਕਿਹਾ ਜਾਂਦਾ, ਚੰਦ ਕਰਕੇ ਇਹਦਾ ਨਾਮ ਰੱਖਿਆ ਹੋਇਆ, ਜਿਵੇਂ ਸੂਰਜ ਤਾਲ ਹੋ ਗਿਆ, ਦੀਪਕ ਤਾਲ ਹੋ ਗਿਆ, ਚੰਦਰਤਾਲ ਹੋ ਗਿਆ। ਤੇ ਇੱਥੇ ਜਿਹੜੀਆਂ ਉੱਚੀਆਂ ਉੱਚੀਆਂ ਝੀਲਾਂ ਹੁੰਦੀਆਂ ਨੇ ਆ ਬੁੱਧ ਧਰਮ ਵਾਲੇ ਪਾਸੇ, ਤਾਂ ਜ਼ਿਆਦਾਤਰ ਉਹਨਾਂ ਨੂੰ ਇਹ ਪਵਿੱਤਰ ਝੀਲਾਂ ਮੰਨਦੇ ਨੇ। ਤੇ ਚੰਦਰਤਾਲ ਦੇ ਇਸ ਝੀਲ ਨੂੰ ਵੀ ਇਹ ਆਪਦੀ ਪਵਿੱਤਰ ਝੀਲ ਮੰਨਦੇ ਨੇ ਭਾਈ। ਇੱਥੇ ਕੈਂਪਿੰਗ ਕਰਨੀ ਹੋਰ ਸਾਰਾ ਕੁਝ ਅਲਾਊਡ ਨਹੀਂ ਹੈਗਾ, ਨਾ ਕੋਈ ਬੰਦਾ ਇੱਥੇ ਰਾਤ ਨੂੰ ਰਹਿ ਸਕਦਾ, ਵਾਪਸ ਮੁੜਨਾ ਪੈਂਦਾ। ਠੰਡ ਦੇ ਵਿੱਚ ਇੱਥੇ ਸਨੋ ਲੈਪੜ ਵਗੈਰਾ ਆਮ ਦੇਖੇ ਜਾ ਸਕਦੇ ਨੇ। ਤੇ ਇੱਥੇ ਬੋਰਡ ਤੇ ਨਾ ਬਾਹਲਾ ਫਿੱਕਾ ਫਿੱਕਾ ਜਿਹਾ ਲਿਖਿਆ ਹੋਇਆ, ਦੇਖੋ, ਸਨੋ ਲੈਪੜ ਤੇ ਹੋਰ ਭਾਂਤ ਭਾਂਤ ਦੀਆਂ ਆਈਟਮਾਂ ਜਿਹੀਆਂ ਦੇਖਣ ਨੂੰ ਮਿਲਦੀਆਂ ਨੇ। ਚੰਦਰਤਾਲ ਦਾ ਟਰੈਕ ਕੋਈ ਜ਼ਿਆਦਾ ਡਿਫੀਕਲਟ ਨਹੀਂ ਹੈਗਾ, ਕਹਿੰਦੇ ਸਿੱਧਾ ਸਿੱਧਾ ਜਿਹਾ ਹੀ ਆ। ਜਿਵੇਂ ਆਪਾਂ ਧਨਕਰ ਲੇਕ ਵਾਲੇ ਪਾਸੇ ਜਦੋਂ ਪਹੁੰਚਣ ਵਾਲੇ ਸੀ ਤਾਂ ਸਿੱਧਾ ਜਿਹਾ ਟਰੈਕ ਸ਼ੁਰੂ ਹੋ ਗਿਆ ਸੀ, ਉਵੇਂ ਹੀ ਇੱਥੇ ਆ। ਆਹ ਦੇਖੋ ਆਲੇ ਦੁਆਲੇ ਮੈਦਾਨ ਜਿਹਾ ਹੀ ਆ ਇਹ। ਜਿਹੜੇ ਉੱਚੇ ਪਹਾੜ ਸੀ ਉੱਥੇ ਤੱਕ ਤਾਂ ਮੋਟਰਸਾਈਕਲ ਚੜ੍ਹ ਹੀ ਜਾਂਦਾ, ਗੱਡੀਆਂ ਚੜ੍ਹ ਜਾਂਦੀਆਂ ਨੇ। ਥੱਲੇ ਗੱਚਗਾਰਾ ਜਿਹਾ ਹੋਇਆ ਪਿਆ, ਬਰਫ਼ ਵਾਲਾ ਪਾਣੀ ਪਿਘਲ ਪਿਘਲ ਕੇ ਆਈ ਜਾਂਦਾ। ਆਹ ਦੇਖ, ਇੱਥੇ ਚੇਤਾਵਨੀ ਲਿਖੀ ਹੋਈ ਆ ਵੀ ਇਹ ਝੀਲ ਭਾਈ ਬਹੁਤ ਡੂੰਘੀ ਆ, ਇਹਦੇ ਵਿੱਚ ਤੈਰ ਕੇ ਆਪਦੀ ਜਾਨ ਨੂੰ ਜੋਖਿਮ 'ਚ ਨਾ ਪਾਓ। ਤੇ ਬਾਕੀ ਜਦੋਂ ਆਪਾਂ ਬੇਸ ਕੈਂਪ ਦੇ ਵਿੱਚ ਬੈਠੇ ਸੀ ਨਾ, ਤਾਂ ਉੱਥੋਂ ਦੇ ਜਿਹੜੇ ਲੋਕ ਸੀ ਜਾਂ ਮਾਲਕ ਸੀ, ਉਹਨਾਂ ਨੇ ਦੱਸਿਆ ਵੀ ਚੰਦਰਤਾਲ ਝੀਲ ਖੁੱਲੀ ਨੂੰ ਦੋ ਤਿੰਨ ਦਿਨ ਹੋਏ ਨੇ। ਜਿੱਥੋਂ ਆਪਾਂ ਚਾਰ ਕਿਲੋਮੀਟਰ ਦੀ ਚੜ੍ਹਾਈ ਸ਼ੁਰੂ ਕੀਤੀ ਹੈ ਨਾ, ਉੱਥੇ ਇੱਕ ਪੁਲਿਸ ਵਾਲਿਆਂ ਦਾ ਚੈੱਕ ਪੋਸਟ ਵੀ ਬਣੀ ਹੋਈ ਆ। ਉਹ ਚੈੱਕ ਪੋਸਟ ਵੀ ਹਜੇ ਬੰਦ ਆ, ਉਹ ਪੰਦਰਾਂ ਜੂਨ ਤੋਂ ਖੁੱਲੂਗੀ। ਫਿਲਹਾਲ ਇਹ ਬੰਦੇ ਕਹਿੰਦੇ ਅਸੀਂ ਸਾਰੀ ਦੇਖ ਰੇਖ ਕਰਦੇ ਆ, ਮਤਲਬ ਪ੍ਰੋਪਰ ਤਰੀਕੇ ਨਾਲ ਹਜੇ ਖੁੱਲਿਆ ਨਹੀਂ ਹੈਗਾ ਕੰਮ। ਬਿਆਲੀ ਸੌ ਨੱਬੇ ਮੀਟਰ ਦੀ ਉਚਾਈ ਆ ਤੇ ਬੋਲਦੇ ਬੋਲਦੇ ਬਲੌਗ ਬਣਾਉਣੇ ਆ ਤਾਂ ਸਾਹ ਨਾਲ ਸਾਹ ਰਲਦਾ ਨਹੀਂ ਹੈ।
ਤੁਸੀਂ ਲਾਈਕ ਫੇਰ ਵੀ ਨਹੀਂ ਕਰਦੇ।
ਲਾਈਕ ਤੁਸੀਂ ਫੇਰ ਵੀ ਨਹੀਂ ਕਰਦੇ।
ਨਾ ਤੁਸੀਂ ਫੋਲੋ, ਸਬਸਕ੍ਰਾਈਬ ਕਰ ਲਓ, ਇੰਸਟਾ ਤੇ ਵੀ ਕਰ ਲਓ।
ਹੁਣ ਮੰਨ ਲਓ ਮੇਰਾ ਸਾਹ ਚੜ ਗਿਆ ਬਲੌਗ ਬਣਾਉਂਦੇ ਬਣਾਉਂਦੇ, ਇੰਸਟਾ ਤੇ ਵੀ ਕਰ ਲਓ ਭਾਈ। ਹੁਣ ਜੇ ਸਾਹ ਚੜ ਗਿਆ ਮੇਰਾ ਬਲੌਗ ਬਣਾਉਂਦੇ ਬਣਾਉਂਦੇ, ਜੇ ਨਾ ਮੁੜਿਆ ਫੇਰ ਕੌਣ ਬਾਲੀ ਵਾਰਸ ਆ, ਕੌਣ ਜ਼ਿੰਮੇਵਾਰ ਆ? ਮੁਸ਼ਕ ਕਪੂਰ ਦੀਆਂ ਟਿੱਕੀਆਂ ਜਿਹੀਆਂ ਵੀ ਬੈਗ 'ਚ ਹੀ ਪਈਆਂ ਨੇ ਮਗਰ। ਇਸ ਕਰਕੇ ਕਰ ਕੁਰ ਦਿਆ ਕਰੋ ਲਾਈਕ ਕਮੈਂਟ। ਆਈ ਜਾਂਦੇ ਨੇ ਲੋਕ ਹਜੇ ਮੁੜ ਮੁੜ ਕੇ, ਤੇ ਦਿਨ ਹਜੇ ਕਾਫੀ ਖੜਾ। ਕਿਤਨਾ ਰਹਿ ਗਿਆ ਸਰ?
ਬਸ ਰਹਿ ਗਿਆ ਥੋੜਾ, fifty minutes walking.
Fifty minute walking, fifteen. Okay sir, thank you. Okay sir, thank you. ਜਿਹੜੇ ਆਪਣੇ ਇੰਡੀਆ ਦੇ ਲੋਕ ਟਰੈਕ ਕਰਦੇ ਨੇ ਜਾਂ ਪੰਜਾਬ ਦੇ ਲੋਕ ਟਰੈਕ ਕਰਦੇ ਨੇ, ਉਹਨਾਂ ਦੀ ਸਭ ਤੋਂ ਭੈੜੀ ਆਦਤ ਇਹੀ ਹੁੰਦੀ ਆ ਵੀ ਜਦੋਂ ਰਾਹ 'ਚ ਕੋਈ ਬੰਦਾ ਮੁੜਦਾ ਲੈ ਲੇਕ ਵਾਲੇ ਪਾਸਿਓਂ, ਤਾਂ ਉਹਨੂੰ ਪੁੱਛਣਾ ਹੀ ਪੁੱਛਣਾ ਵੀ ਕਿੰਨਾ ਰਹਿ ਗਿਆ। ਜਿਵੇਂ ਹੁਣ ਮੈਂ ਪੁੱਛਿਆ ਹੇਮਕੁੰਟ ਸਾਹਿਬ ਦੀ ਚੜ੍ਹਾਈ, ਉੱਥੇ ਵੀ ਪੁੱਛਦੇ ਆ, ਕਿਸੇ ਹੋਰ ਟਰੈਕ ਤੇ ਜਾਣਾ ਉੱਥੇ ਵੀ ਪੁੱਛਦੇ ਆ ਵੀ ਕਿੰਨਾ ਰਹਿ ਗਿਆ ਜੀ।
ਬਸ ਐਵਰੈਸਟ ਬੇਸ ਕੈਂਪ ਤੇ ਨਹੀਂ ਪੁੱਛਦੇ, ਐਵਰੈਸਟ ਬੇਸ ਕੈਂਪ ਤੇ ਨਹੀਂ ਪੁੱਛਦੇ।
ਹੈਂ, ਹਾਂ, ਐਵਰੈਸਟ ਬੇਸ ਕੈਂਪ ਤੇ ਨਹੀਂ ਪੁੱਛਦੇ ਕਿਉਂਕਿ ਉੱਥੇ ਆਪਣੇ ਵਾਲੇ ਜਾਂਦੇ ਨਹੀਂ, ਉੱਥੇ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਅੰਗਰੇਜ਼ ਹੁੰਦੇ ਨੇ। ਤੇ ਚਲੋ ਹੁਣ ਆਪਾਂ ਗਾਂਹ ਨੂੰ ਵੱਧਦੇ ਹਾਂ। ਪਰ ਟਰੈਕ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਯਾਰ, ਜਮਾਂ ਸਿੱਧਾ ਸਿੱਧਾ ਆ, ਮਾੜਾ ਮੋਟਾ ਜਿਹਾ। ਚਲ ਐਂ ਤਾਂ ਪਹਾੜਾਂ 'ਚ ਫਿਰਦੇ ਆ, ਉੱਚਾ ਨੀਵਾਂ ਟਿੱਬਾ ਜਿਹਾ ਤਾਂ ਆਉਂਦਾ ਹੀ ਹੁੰਦਾ। ਉਹ ਦੇਖੋ ਗਾਹਾਂ ਵੀ ਲੋਕ ਸਿੱਧੇ ਹੀ ਤੁਰ ਕੇ ਜਾਈ ਜਾਂਦੇ ਨੇ, ਉਵੇਂ ਜ਼ੋਰ ਜਿਹਾ ਨਹੀਂ ਲੱਗ ਰਿਹਾ। ਇੱਧਰ ਵੀ ਦੇਖੋ ਲੋਕ ਐਂ ਤੁਰ ਕੇ ਆਈ ਜਾਂਦੇ ਨੇ। ਆਲੇ ਦੁਆਲੇ ਚਿੱਟਾ ਚਿੱਟਾ ਆਸਮਾਨ ਹੋਇਆ ਪਿਆ। ਇਹ ਆਸਮਾਨ ਨਹੀਂ ਹੈਗਾ, ਇਹ ਬਰਫ਼ ਵਾਲੇ ਬੱਦਲ ਹੋਏ ਪਏ ਨੇ ਬਸ, ਐਂ ਲਾ ਲਓ ਤੁਸੀਂ, ਜਿਹੜੀ ਧੁੰਦ ਜੀ ਪੈ ਜਾਂਦੀ ਹੈ ਸ਼ਾਮ ਨੂੰ, ਕਿਉਂਕਿ ਹਜੇ ਵੀ ਮੌਸਮ ਖੁੱਲਿਆ ਨਹੀਂ ਹੈਗਾ। ਪਰਸੋਂ ਚੌਥੇ ਵੀ ਅਪਡੇਟ ਆਈ ਹੈ ਕਿ ਕੁੰਜਮ ਪਾਸ ਦੇ ਉੱਤੇ ਭਾਈ ਦੋ ਦੋ ਫੁੱਟ ਦੇ ਨੇੜੇ ਤੇੜੇ ਬਰਫ਼ ਪੈ ਗਈ। ਐਤਕੀ ਕੁਝ ਜ਼ਿਆਦਾ ਹੀ ਲੇਟ ਤੱਕ ਬਰਫ਼ ਪਈ ਜਾਂਦੀ ਆ। ਹੈਂ, ਹਾਂ, ਜੂਨ 'ਚ ਬਰਫ਼ ਪਈ ਜਾਂਦੀ ਆ, ਤੁਸੀਂ ਆਪ ਦੇਖ ਲਓ।
ਜੂਨ ਚ ਪਈ ਜਾਂਦੀ ਹੈ
ਤੇ ਜਿਵੇਂ ਕਸ਼ਮੀਰ 'ਚ ਵੀ ਸੁੰਨ ਪਈ ਸੀ ਜਮਾਂ ਐਤਕੀ ਜਨਵਰੀ ਤੱਕ, ਜਨਵਰੀ ਦੇ ਐਂਡ ਜੇ 'ਚ ਪੈਣ ਲੱਗੀ ਆ, ਫਿਰ ਵਿਚਾਰਿਆਂ ਨੂੰ ਸਾਹ ਆਇਆ, ਕਿਉਂਕਿ ਕਸ਼ਮੀਰ ਵਾਲਿਆਂ ਦਾ ਕੰਮ ਵੀ ਬਹੁਤ ਟੂਰਿਸਟ ਤੇ ਖੜਾ ਹੁੰਦਾ।
ਉੱਥੋਂ ਜਿਹੜੇ ਉੱਥੋਂ ਵਾਲੇ ਇੱਕ ਟੂਰਿਜ਼ਮ ਵਾਲੇ ਬੰਦੇ ਸੀ ਨਾ, ਪੈਕੇਜ ਵਾਲੇ, ਪੁਰਾਣੀਆਂ ਵੀਡੀਓ ਦਿਖਾ ਦਿਖਾ ਕੇ ਲੋਕਾਂ ਨੂੰ ਲੁੱਟੀ ਜਾਂਦੇ ਆ ਵੀ ਆਹ ਦੇਖੋ ਕੜ ਗਈ, ਕੜ ਗਈ, ਆ ਜਾਓ, ਆ ਜਾਓ।
ਹਾਂਜੀ ਹਾਂ ਹਾਂ, ਐਤਕੀ ਐਵੇਂ ਬਹੁਤ ਚੱਲਿਆ ਹਨਾ, ਪੁਰਾਣੀਆਂ ਵੀਡੀਓ ਪਾਈ ਗਏ ਵੀ ਆਹ ਦੇਖੋ ਜੀ ਬਰਫ਼ ਪੈ ਗਈ, ਆ ਜਾਓ।
ਬਹੁਤ ਲੁੱਟੀ ਮਚਾਈ ਜਾਂਦੇ। ਤਾਜ਼ੀ ਪੜੀ ਹੈ, ਤਾਜ਼ੀ ਹੈ।
ਹੁਣ ਵੀ ਚੱਲ ਰਿਹਾ, ਲੋਕ ਪਤਾ ਨਹੀਂ ਕਿਉਂ ਗਲਤ ਇਨਫੋਰਮੇਸ਼ਨ ਦਿੰਦੇ ਰਹਿੰਦੇ ਨੇ। ਵਿਊਆਂ ਵਾਂ ਦਾ ਚੱਕਰ ਆ ਯਾਰ, ਹੋਰ ਕੀ ਆ। ਹੁਣ ਐ ਤਾਂ ਸਾਡੇ ਕੋਲ ਬਹੁਤ ਪੁਰਾਣੀਆਂ ਵੀਡੀਓ ਪਈਆਂ ਨੇ, ਅਸੀਂ ਕੋਈ ਨਹੀਂ ਪਾਈ ਕਿਸੇ ਨੇ ਲਿਖ ਕੇ। ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਆ, ਇਹ ਜਮਾਂ ਅਪ ਟੂ ਡੇਟ ਚੀਜ਼ ਆ। ਨੌ ਤਰੀਕ ਦੀ ਵੀਡੀਓ ਬਣ ਬਣ ਰਹੀ ਆ ਇਹ, ਨੌ ਤਰੀਕ ਦੀ, ਜੂਨ ਦੀ, ਦੋ ਹਜ਼ਾਰ ਚੌਵੀ ਦੀ। ਤੇ ਕਾਫੀ ਲੋਕ ਕਹਿੰਦੇ ਹੁੰਦੇ ਵੀ ਜੋ ਤੁਸੀਂ ਵੀਡੀਓ ਬਣਾਉਣੇ ਹੋ ਭਾਈ, ਉਹ 'ਚ ਡੇਟ ਦੱਸ ਦਿਆ ਕਰੋ। ਭੁੱਲ ਜਾਂਦੇ ਆ ਡੇਟ ਦੱਸਣੀ, ਆਦਤ ਨਹੀਂ ਪਈ ਹੋਈ, ਹੌਲੀ ਹੌਲੀ ਆਦਤ ਪਾਵਾਂਗੇ। ਦੂਜਾ ਐ ਹੁੰਦਾ ਵੀ ਹਾਂ, ਅਸੀਂ ਵੀਡੀਓ ਕਦੇ ਵੀ ਲੇਟ ਪਾਉਂਦੇ ਨਹੀਂ।
ਇੱਕ ਦਿਨ ਲੇਟ ਹੋ ਜਾਂਦੀ ਹੈ।
ਮਤਲਬ ਐ ਲਾ ਲਓ ਵੀ ਜਿਵੇਂ ਜੂਨ ਮਹੀਨੇ 'ਚ ਅਸੀਂ ਸਫ਼ਰ ਕਰ ਰਹੇ ਹਾਂ ਤਾਂ ਜੂਨ ਮਹੀਨੇ ਦੀਆਂ ਵੀਡੀਓ ਹੀ ਹੋਣਗੀਆਂ। ਅੱਠ ਵਾਲੀ ਵੱਧੋ ਵੱਧ ਨੌ ਨੂੰ ਜਾਂ ਦਸ ਨੂੰ ਆਜੂ। ਕਈ ਵਾਰ ਇੱਕ ਅੱਧੀ ਵੀਡੀਓ ਵੱਧ ਬਣ ਜਾਂਦੀ ਇੱਕ ਦਿਨ 'ਚ, ਨਹੀਂ ਆਪਣੀ ਹਮੇਸ਼ਾ ਟਾਈਮ ਟੂ ਟਾਈਮ ਵੀਡੀਓ ਹੁੰਦੀ ਆ। ਕਿਉਂਕਿ ਕਈ ਵਲੌਗਰ ਐਵੇਂ ਹੁੰਦੇ ਨੇ ਨਾ ਵੀ ਜੂਨ ਮਹੀਨੇ 'ਚ ਵੀਡੀਓ ਬਣਾ ਕੇ ਸਾਰੀਆਂ ਘਰੇ ਲੈ ਜਾਂਦੇ ਨੇ, ਫਿਰ ਉਹ ਅਗਲੇ ਮਹੀਨੇ 'ਚ ਅਪਡੇਟ ਕਰੀ ਜਾਂਦੇ ਨੇ। ਉਦੋਂ ਫਿਰ ਬੰਦਾ ਉਹ ਵੀਡੀਓ ਦੇਖ ਕੇ ਅੰਦਾਜ਼ਾ ਹੀ ਲਾ ਸਕਦਾ ਵੀ ਇਹ ਮਹੀਨੇ ਦੇ ਵਿੱਚ ਮੌਸਮ ਕਿਵੇਂ ਦਾ। ਠੀਕ ਆ ਸਰ? ਹਾਂਜੀ। ਤੇ ਹੁਣ ਆਪਾਂ ਇੱਥੇ ਪਹੁੰਚ ਗਏ। ਜਿਹੜੇ ਹਿਸਾਬ ਨਾਲ ਲੋਕ ਇੱਥੇ ਬੈਠੇ ਨੇ ਜਾਂ ਫੋਟੋਆਂ ਖਿੱਚ ਰਹੇ ਨੇ, ਮੁੱਲਾ ਚੰਦਰਤਾਲ ਲੇਕ ਨੇੜੇ ਹੀ ਆ। ਤੇ ਉਹ ਲੋ ਭਾਈ, ਬਲਾ ਬਲਾ ਬਲਾ, ਓ ਲਾ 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 ਲਾ, ਕਿਆ ਲੇਕ ਹੈ!
ਬੱਲਾ ਬੱਲਾ, ਕਿਆ ਬਰਫ।
Symbol of faith to local people. ਠੀਕ ਆ, ਬੁੱਧ ਧਰਮ ਵਾਲੇ ਦੇ ਨਾਲ ਸੰਬੰਧਿਤ। ਇੱਧਰਲੇ ਪਾਸੇ ਬੋਰਡ ਫੇਰ ਲੱਗਿਆ ਹੋਇਆ। ਉਹ ਥੱਲੇ ਜਾਣਾ ਤੇ ਪੰਜ ਸੱਤ ਮਿੰਟ ਹੋਰ ਲੱਗਣੇ ਆ ਜਾਣ ਦੇ। ਉਹ ਤਾਂ ਆਪਾਂ ਨੂੰ ਇੱਥੋਂ ਦਿਖਣ ਲੱਗ ਗਈ। ਪੂਰਾ ਬਰਫ਼ ਵਰਗਾ ਪਾਣੀ, ਚਿੱਲ ਤੇ ਜਮਾਂ ਸਾਫ ਪਾਣੀ, ਚਾਹੇ ਐਂ ਮੂੰਹ ਲਾ ਕੇ ਪੀ ਲਓ ਪਾਣੀ ਨੂੰ। ਗਲੇਸ਼ੀਅਰ ਵਾਲਾ ਪਾਣੀ ਪਿਘਲ ਪਿਘਲ ਕੇ ਆ ਰਿਹਾ। ਠੀਕ ਆ ਮਾਹੌਲ। ਹਾਂਜੀ, ਆ ਜਾਓ। ਠੀਕ ਠਾਕ ਜੋ? ਚਲ, ਤੇ ਉਹ ਸਾਹਮਣੇ ਹੁਣ ਨੇੜੇ ਹੀ ਪਹੁੰਚ ਗਿਆ ਮਾਹੌਲ। ਆ ਲਓ, ਇੱਥੇ ਇੱਥੇ ਬਣਾਉਣੇ ਆ, ਮਜ਼ਾਕ ਨਹੀਂ ਹੈ।
ਨਹਾਉਣ ਦਾ ਸਵਾਦ ਆ।
ਨਹਾਉਣ ਦਾ ਸਵਾਦ ਤਾਂ ਆਊ, ਬੱਖੀਆਂ ਨੂੰ ਸੇਕ ਦੇਣਾ ਪਊ ਰੋੜਾ ਗਰਮ ਕਰਕੇ। ਬਰਫ਼ ਹੀ ਆ ਤਾਂ ਨੀਰੀ ਕਿ ਨਹੀਂ?
ਨਹੀਂ।
ਨਹੀਂ,
ਨਹੀਂ।
ਆ ਪੂਗਾ ਵੈਲੀ ਆ ਗਏ, ਐ ਲੱਗਦਾ ਜਿਵੇਂ ਉਹਦੇ ਵਿੱਚ ਆ ਨਾਗਾਲੈਂਡ ਚ।
ਹਾਂ, ਉਹ ਉਗਾ ਵੈਲੀ ਤਾਂ ਉਰੇ ਹੀ ਆ।
ਨਾ, ਅਸਾ ਜੂਕੋ ਵੈਲੀ ਆ ਨਾਗਾਲੈਂਡ ਚ, ਉਹ ਉਹਦੇ ਵਰਗੀ ਆ ਚ, ਉਹ ਵੱਡੇ ਲੈਵਲ ਤੇ ਫੇਮਸ ਆ। ਤੇ ਉਹ ਆ ਗਈ ਸਾਹਮਣੇ ਚੰਦਰਤਾਲ ਲੇਕ। ਆਹ ਦੇਖੋ ਜੀ ਕੀ ਸੋਹਣਾ ਮਾਹੌਲ ਆ। ਸਾਈਡ ਤੇ ਨਾ ਮਾੜੀ ਜਿਹੀ ਬਰਫ਼ ਜੰਮੀ ਹੋਈ ਆ। ਏ ਬ్రో, ਲੈ ਮੈਂ ਜਾਣਾ ਉਧਰ ਨੂੰ। ਹੁਣ ਇਹ ਲੇਕ ਦਾ ਪਾਣੀ ਨਾ ਓਵਰਫਲੋ ਹੋਇਆ ਪਿਆ ਤੇ ਪਰਲੇ ਪਾਸੇ ਜਾਣ ਵਾਸਤੇ ਤੁਹਾਨੂੰ ਇੱਥੋਂ ਦੀ ਲੰਘ ਕੇ ਜਾਣਾ ਪੈਣਾ। ਤੇ ਉੱਥੇ ਠੀਕ ਠਾਕ ਨੇ।
ਬਸ ਐਂ ਆਪਾਂ ਰਾਹ ਟੱਪ ਕੇ ਆ ਜਾਣਾ ਇੱਧਰੋਂ। ਉਹ ਸਾਹਮਣੇ ਤੁਸੀਂ ਦੇਖੋ ਲੇਕ ਜੰਮੀ ਪਈ ਆ, ਪਾਣੀ ਬਾਹਲਾ ਸਾਫ਼ ਆ। ਹਾਂ ਜੀ, ਆ ਜਾ ਆ ਜਾ ਬਸ, ਆ ਜਾਓ ਸਾਹਿਬ, ਆ ਜਾਓ, ਕਮਾਨ ਕਮਾਨ। ਅਸੀਂ ਚੱਲੀ ਜਾਣਾ ਪਰਲੇ ਪਾਸੇ ਵੀ, ਉਧਰ ਵੀ ਆਈ ਆ ਮਾਹੌਲ। ਤੇ ਮੇਨ ਜਿਹੜਾ ਪੁਆਇੰਟ ਬਣਿਆ ਹੋਇਆ ਫੋਟੋਆਂ ਫੋਟੋਆਂ ਖਿੱਚਣ ਵਾਲਾ, ਉਹ ਆ ਜੀ। ਆ ਲੋ ਭਾਈ ਓਏ, ਹਾਏ ਹਾਏ ਓਏ, ਹੈਂ
ਠੰਡਾ ਹੈਗਾ, ਠੰਡਾ।
ਹੁਣ ਬਰਫ਼ ਖਾ ਤਾਂ ਲਈ ਮੈਂ ਚੌੜ ਚੌੜ ਚ, ਜੇ ਮੁੜ ਕੇ ਮੇਰਾ ਗਲਾ ਬਹਿ ਗਿਆ ਨਾ, ਦੋ ਦਿਨ ਬਲੌਗ ਨਹੀਂ ਆਉਣਾ ਫਿਰ
ਘਰੇ ਸੁਨੇਹਾ ਲਾ ਦਿਓ।
ਤਾਂ ਬਸ ਸਵਾਦ ਸੀ ਕੰਮ। ਤੇ ਦੂਰੋਂ ਦੇਖਣ ਨੂੰ ਐ ਲੱਗਦੀ ਜਿਵੇਂ ਆਪਾਂ ਪੈਂਗੋਂਗ ਲੇਕ ਤੇ ਪਹੁੰਚ ਗਏ ਹੁੰਨੇ ਆ। ਠੀਕ ਆ, ਜਿੰਨੀਆਂ ਵੀ ਵੱਡੇ ਆਪਾਂ ਪਹਾੜਾਂ ਦੇ ਵਿੱਚ ਲੇਕਾਂ ਦੇਖਦੇ ਆ, ਉਹਨਾਂ ਦਾ ਮਾਹੌਲ ਇੱਕ ਨਾਲ ਦਾ ਹੀ ਹੁੰਦਾ। ਠੀਕ ਹੈ, ਤੇ ਬਾਕੀ ਚੰਦਰਤਾਲ ਤੇ ਦਾ ਲੇਕ ਆਫ ਮੂਨ ਇਹਨੂੰ ਕਹਿ ਦਿੰਦੇ ਨੇ। ਬਸ ਡੂੰਘੀ ਬਹੁਤ ਜ਼ਿਆਦੇ ਆ, ਕਿੰਨੀ ਡੂੰਘੀ ਆ ਇਹਦੇ ਬਾਰੇ ਲਿਖਿਆ ਨਹੀਂ ਹੋਇਆ। ਤੇ ਸਾਹਮਣੇ ਪਾਸੇ ਅੰਗਰੇਜ਼ ਨੱਚ ਰਹੇ ਨੇ, ਮਾਹੌਲ ਬਣਾਇਆ ਪਿਆ। ਆਹ ਦੇਖ ਲਓ ਭਈ, ਇਹ ਲੇਕ ਨੂੰ ਆਪਾਂ ਦੇਖਣ ਵਾਸਤੇ ਇੰਨੀ ਦੂਰ ਐਡਾ ਲੰਬਾ ਸਟਰਗਲ ਕਰਕੇ ਆਏ ਆ। ਬੱਦਲਵਾਈ ਜੀ ਕੋਈ ਜ਼ਿਆਦੇ ਆ, ਤਾਂ ਕਰਕੇ ਵੀਡੀਓ ਵੀ ਕਾਲੀ ਕਾਲੀ ਆ ਰਹੀ ਆ। ਡੂੰਘੀ ਕਿੰਨੀ ਕੁ ਹੈ ਇਹਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ, ਬਸ ਊਂ ਲਿਖਿਆ ਹੋਇਆ ਵੀ ਭਈ ਚੰਦਰਤਾਲ ਲੇਕ ਇਹ ਡੂੰਘੀ ਆ ਜੀ। The moon, the lake of the moon ਇਹਨੂੰ ਕਿਹਾ ਜਾਂਦਾ। ਠੀਕ ਆ, ਜਿਵੇਂ ਪੈਂਗੋਂਗ ਦਾ ਮਾਹੌਲ ਹੁੰਦਾ ਬਸ ਉਹੀ ਮਾਹੌਲ ਆ। ਉਹ ਥੋੜ੍ਹੀ ਜਿਹੀ ਬਾਹਲੇ ਵੱਡੇ ਲੈਵਲ ਤੇ ਫੈਲੀ ਹੋਈ ਆ, ਉਹ ਅੱਧੀ ਚਾਈਨਾ ਦੇ ਵਿੱਚ ਵੀ ਗਈ ਜਾਂਦੀ ਆ ਲੇਕ, ਤੇ ਇਹ ਸਾਰੀ ਇੰਡੀਆ ਦੇ ਵਿੱਚ ਹੀ ਆ। ਪਾਣੀ ਇਹਦਾ ਵੀ ਨੀਲਾ ਨੀਲਾ ਹੀ ਆ। ਬਾਕੀ ਉੱਥੇ ਥ੍ਰੀ ਇਡੀਅਟ ਮੂਵੀ ਦੀ ਸ਼ੂਟਿੰਗ ਹੋਈ ਸੀ, ਤਾਂ ਕਰਕੇ ਉਹਦਾ ਥੋੜ੍ਹਾ ਜਿਹਾ ਰੇਟ ਜ਼ਿਆਦਾ ਵੱਧ ਗਿਆ। ਲੋਕ ਉਹ ਪਰਲੇ ਪਾਸੇ ਦੀ ਪਰਿਕਰਮਾ ਕਰ ਰਹੇ ਨੇ, ਇੱਧਰਲੇ ਪਾਸੇ ਅੰਗਰੇਜ਼ ਇੱਥੇ ਪਏ ਨੇ ਕੈਂਪ ਕੁੰਪ ਲਾ ਕੇ ਨੱਚ ਨੁੱਚ ਰਹੇ ਨੇ, ਚਾਦਰ ਚੂਦਰ ਵਿਛਾ ਕੇ ਪਿਕਨਿਕ ਮਨਾ ਰਹੇ ਨੇ। ਇੱਧਰਲੇ ਪਾਸੇ ਉਸਤਾਦ ਜੀ ਬੈਠੇ ਨੇ, ਕਹਿੰਦੇ ਕਰੀਏ ਯਾਰ, ਉਸਤਾਦ ਜੀ ਨੇ ਦੱਸਿਆ ਨਹੀਂ ਪਰ ਕੀ ਕਰੀਏ। ਕਿਹਨਾਂ ਨਾਲ? ਛੱਡ ਪਰੇ, ਇਜ਼ਰਾਈਲ ਦੇ ਨੇ ਉਹ, ਗਾਜ਼ਾ ਸਮਝ ਲੈਣਗੇ ਤੈਨੂੰ, ਤੈਨੂੰ ਗਾਜ਼ਾ ਸਮਝ ਲੈਣਗੇ ਉਹ, ਮੈਨੂੰ ਫਲਸਤੀਨ।
ਹੁਣ ਤਾਂ ਬਰਫ਼ ਜਮੀ ਰਿਪੋਰਟਿੰਗ ਕਰਨੀ ਹੈ।
ਅੱਛਾ ਜੀ, thank you. ਤੇ ਜਿਵੇਂ ਹੁਣ ਆਹ ਬਰਫ਼ ਜੰਮੀ ਹੋਈ ਆ ਨਾ, ਸਾਰੇ ਲੇਕ ਜੰਮ ਜਾਂਦੀ ਹੁੰਦੀ ਆ, ਸਿਰਫ ਹੁਣ ਕਿਨਾਰੇ ਕਿਨਾਰੇ ਤੇ ਰਹਿ ਗਈ। ਇਹ ਵੀ ਪੱਥਰਾਂ ਕਰਕੇ ਇੱਥੇ ਖੜੀ ਆ, ਜੇ ਪੱਥਰ ਨਾ ਹੁੰਦੇ ਤਾਂ ਇਹ ਵੀ ਪਾਣੀ ਦੇ ਨਾਲ ਰੁੜ ਜਾਣੀ ਸੀ ਇੱਧਰਲੇ ਪਾਸੇ ਨੂੰ। ਦੋ ਤਿੰਨ ਦਿਨ ਪਹਿਲਾਂ ਹੀ ਟਰੈਕ ਇਹਦਾ ਓਪਨ ਹੋਇਆ, ਉਦੋਂ ਪਹਿਲਾਂ ਇੱਥੇ ਐਤਕੀ ਬਹੁਤ ਜ਼ਿਆਦਾ ਲੇਟ ਓਪਨ ਹੋਈ ਹੈ ਟਰੈਕ ਆਪਣਾ ਚੰਦਰਤਾਲ ਲੇਕ ਜਿਹੜੀ ਹੈਗੀ ਆ। ਤੇ ਹੁਣ ਤੁਸੀਂ ਜੇ ਮਰਜ਼ੀ ਆਰਾਮ ਨਾਲ ਆਓ, ਹੁਣ ਮੌਸਮ ਖੁੱਲ੍ਹਾ ਹੀ ਆ। ਆਪਾਂ ਚੰਦਰਤਾਲ ਲੇਕ ਦੇ ਟਰੈਕ ਨੂੰ ਭੋਗ ਲਵਾਤਾ ਜੀ। ਜਦੋਂ ਅਸੀਂ ਰਾਹ ਚੋਂ ਨੋਟ ਕਰਦੇ ਆ ਰਹੇ ਹਾਂ, ਥਾਂ ਥਾਂ ਦੇ ਉੱਤੇ ਨਾ ਪਲਾਸਟਿਕ ਦੇ ਰੈਪਰ ਪਏ ਨੇ, ਪਲਾਸਟਿਕ ਦੀਆਂ ਬੋਤਲਾਂ, ਜਿਵੇਂ ਆਹ ਟੌਫੀਆਂ ਦਾ ਕਾਗਜ਼ ਪਿਆ ਹਨਾ। ਤਾਂ ਜਦੋਂ ਤੁਸੀਂ ਇੱਧਰਲੇ ਪਾਸੇ ਵੀ ਪਹਾੜਾਂ ਪਹੂੜਾਂ 'ਚ ਘੁੰਮਣ ਆਉਣੇ ਹੋ ਨਾ, ਤਾਂ ਉਦੋਂ ਸਫਾਈ ਦਾ ਧਿਆਨ ਰੱਖਿਆ ਕਰੋ। ਜਿਹੜੀਆਂ ਚੀਜ਼ਾਂ ਤੁਸੀਂ ਨਾਲ ਲੈ ਕੇ ਆਉਣੇ ਹੋ, ਉਹਨੂੰ ਆਪਦੇ ਲਿਫਾਫਿਆਂ 'ਚ ਪਾ ਕੇ ਨਾਲ ਲੈ ਕੇ ਜਾਇਆ ਕਰੋ। ਮੁੜ ਕੇ ਐਵੇਂ ਗਰਮੀ ਦੀਆਂ ਪੋਸਟਾਂ ਸ਼ੇਅਰ ਕਰੀ ਜਾਂਦੇ, ਦਰਖਤ ਲਾਓ ਪੋਸਟਾਂ ਸ਼ੇਅਰ ਕਰੀ ਜਾਂਦੇ ਗਲੋਬਲ ਵਾਰਮਿੰਗ ਦੀਆਂ। ਇਹੀ ਚੀਜ਼ਾਂ ਗਲੋਬਲ ਵਾਰਮਿੰਗ ਨੇ, ਹੋਰ ਦੱਸ ਕੀ ਹੁੰਦਾ।
ਜਿਹੜੀਆਂ ਚੀਜ਼ਾਂ ਸਾਂਭ ਸਕਦੇ ਆ ਆਪਾਂ ਸਾਂਭ ਲਈਏ, ਜਿਹੜੀਆਂ ਲੰਘ ਗਈਆਂ ਜਾਂ ਲੰਘ ਗਈਆਂ।
ਹਾਂ ਬਿਲਕੁਲ ਸਰ, ਹੋਰ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਗਲੋਬਲ ਵਾਰਮਿੰਗ ਦੇ ਵਿੱਚ ਹਿੱਸਾ ਪਾਉਂਦੀਆਂ ਨੇ। ਜੇ ਆਪਾਂ ਜਿਨ੍ਹਾਂ ਨੇ ਇਹ ਕਾਗਜ਼ ਸਿੱਟਿਆ ਉਹਦਾ WhatsApp ਦਾ ਸਟੇਟਸ ਚੈੱਕ ਕਰ ਲਈਏ, ਉਹਨੇ ਦਰਖਤ 'ਤੇ ਕਾਂਟਾ ਮਾਰ ਕੇ, ਏਸੀ 'ਤੇ ਕਾਂਟਾ ਮਾਰ ਕੇ ਦਰਖਤ 'ਤੇ ਟਿੱਕ ਲਾਇਆ ਹੁੰਦਾ ਵੀ ਵੱਧ ਤੋਂ ਵੱਧ ਦਰਖਤ ਲਾਓ। ਆਪ ਮਾਂ ਦਾ ਪੁੱਤ ਜਾਂਦਾ ਹੋਇਆ ਇੱਥੇ ਐਪਲ ਨੀਵੇਂ ਸਿੱਟ ਗਿਆ। ਭਾਈ ਬੋਰਡ ਲੱਗਿਆ ਹੋਇਆ ਜਿੱਥੇ ਕਹਿੰਦੇ ਪਾਰਕਿੰਗ ਆ, ਪਾਰਕਿੰਗ ਤੋਂ ਅੱਗੇ ਤੰਬੂ ਗੱਡਣਾ ਤੇ ਠਹਿਰਨਾ ਕਹਿੰਦੇ ਵਰਜਿਤ ਆ। ਇੱਥੇ ਕਿਤੇ ਟੈਂਟ ਲਾਉਣਾ ਲਾ ਲਓ, ਇਹ ਤੋਂ ਗਾਂਹ ਨਹੀਂ ਲਾਉਣਾ। ਮੋਟਰਸਾਈਕਲਾਂ ਤੇ ਸ਼ਿਕਾਰੀ ਹਜੇ ਵੀ ਆਈ ਜਾਂਦੇ ਨੇ। ਉਹ ਜੇ ਮਾਝਾ ਦੀ ਬੋਤਲ ਪਈ ਆ, ਇਧਰਲੇ ਪਾਸੇ ਪਲਾਸਟਿਕ ਦੀਆਂ ਬੋਤਲਾਂ ਪਈਆਂ ਨੇ। ਕੀ ਹੋ ਗਿਆ?
ਤੇਲ ਪੁੱਛਦੇ ਸੀਗੇ ਬਾਈ ਉਹਨਾਂ ਨੂੰ।
तेल भाई पूरा सूरा ही है जमा। अगर हमने किसी को दे दिया फिर हमारे पास नहीं बचे, कसम से।
नहीं, हमने भी can
ये जेरी can देख लो, ये खाली पड़े हैं, होते तो हम आपको दे देते।
अगर फिल करवाए होते दे देते।
ਹੁਣ ਦੇਖੋ ਸਾਹਮਣੇ ਬੇਸ ਕੈਂਪ ਕਿੰਨਾ ਸੋਹਣਾ ਲੱਗ ਰਿਹਾ ਹਨਾ, ਲਾਲ ਲਾਲ ਪੀਲੀਆਂ ਪੀਲੀਆਂ ਛੱਤਾਂ ਨੇ ਚਿੱਟੇ ਰੰਗ ਦੀਆਂ ਵੀ। ਉੱਧਰ ਵੀ ਕਾਫੀ ਵੱਡਾ ਬੇਸ ਕੈਂਪ ਆ, ਮੈਨੂੰ ਲੱਗਦਾ ਵੀ ਇੱਥੇ ਦੋ ਹਜ਼ਾਰ ਬੰਦਾ ਰੁਕ ਸਕਦਾ ਹੋਊਗਾ। ਲੋ ਜੀ, ਉਸੇ ਵਾਟਰ ਕ੍ਰਾਸਿੰਗ ਦੇ ਕੋਲ ਆਪਾਂ ਫੇਰ ਆ ਗਏ ਆ ਜਿਹੜੀ ਆਪਾਂ ਪਹਿਲਾਂ ਟੱਪੇ ਸੀ। ਤੇ ਹੁਣ ਐ ਲੱਗੀ ਜਾਂਦਾ ਵੀ ਪਾਣੀ ਇਹਦਾ ਹੋਰ ਵੱਧ ਗਿਆ, ਹੁਣ ਬੂਟ ਫੇਰ ਗਿੱਲੇ ਹੋਣਗੇ। ਇਹ ਕੀ ਕਰਕੇ ਟੱਪ ਜੀਏ। ਚਲੋ ਚਲੋ। ਓ ਯਾਰ ਪੈਰ ਲੱਗ ਗਿਆ ਉਹਦਾ ਪਾਣੀ ਦੇ ਵਿੱਚ, ਹੁਣ ਫੇਰ ਬੂਟਾਂ 'ਚ ਪਾਣੀ ਪੈ ਗਿਆ। ਚੱਲ ਚੱਲ ਆਰਾਮ ਨਾਲ। ਵਾਹਿਗੁਰੂ ਵਾਹਿਗੁਰੂ।
ਆਏ
ਨਹੀਂ ਨਹੀਂ ਨਹੀਂ, ਅੱਗੇ ਲੱਗੂਗਾ।
ਲੋ ਭਾਈ, ਨਿਕਲ ਗਿਆ ਆਪਣਾ। ਉੱਥੇ ਮੋਟਰਸਾਈਕਲ ਫਸ ਗਿਆ ਮੁੰਡੇ ਦਾ, ਉਹ ਨਾਲ ਦੇ ਜਿਹੜੇ ਸਾਥੀ ਨੇ ਉਹ ਛੱਡ ਕੇ ਪਾਰ ਗਏ। ਲੈ ਦੱਸ, ਕਰ ਭਲਾ ਕਹਿੰਦੇ ਹੋ ਭਲਾ। ਬਾਈ ਉੱਤਰ ਕੇ ਕਰ ਲਾ। ਬਾਈ ਦਾ ਮੋਟਰਸਾਈਕਲ ਫਸ ਗਿਆ ਬਹੁਤ ਭੈੜਾ। ਬਣੂ ਗੱਲ ਕਿ ਨਾ? ਉਹ ਬਾਈ ਨੂੰ ਉਤਰਨਾ ਪੈਣਾ ਯਾਰ, ਪਾਣੀ ਦਾ ਲੈਵਲ ਵਧਿਆ ਹੋਇਆ ਬਾਈ। ਆਪਣੇ ਤਾਂ ਮੋਟਰਸਾਈਕਲ ਮਹਾਰਾਜ ਦੀ ਕਿਰਪਾ ਨਾਲ ਲੰਘੇ।
One, two, once again, one, two,
ਲੈ ਮੈਂ ਆ ਗਿਆ ਯਾਰ।
ਚੱਲ ਚੱਲ ਚੱਲ, ਪਿੱਛੇ one, two,
ਆ ਜਾਓ ਆ ਜਾਓ ਆ ਜਾਓ, ਜਾਣੇ ਤੋਂ ਆ ਗਏ ਅਗਰ ਜਾ ਰਹਾ ਹੈ ਤਾਂ। ਨਿਕਲ ਗਿਆ। ਬੂਟਾਂ 'ਚ ਪਾਣੀ ਪੈ ਗਿਆ ਮੇਰੇ ਵੀ। ਆਏ ਹਾਏ ਓਏ, ਮਾਈਨਸ ਟੈਂਪਰੇਚਰ, ਬੂਟਾਂ 'ਚ ਪਾਣੀ ਪੈ ਗਿਆ, ਹੁਣ ਹੋਵਾਂਗੇ ਤੰਗ। ਓ ਯਾਰ ਬਾਈ ਨੇ ਮੋਟਰਸਾਈਕਲ ਸਿੱਟ ਲਿਆ, ਔਖਾ ਹੀ ਹੈ ਕੰਮ। ਅਣਜਾਣ ਬੰਦੇ ਦਾ ਕੰਮ ਨਹੀਂ ਹੈਗਾ ਬਾਈ ਇਧਰਲੇ ਪਾਸੇ ਮੋਟਰਸਾਈਕਲ ਚਲਾਉਣਾ। ਇਹੋ ਜਿਹੀਆਂ ਥਾਵਾਂ ਤੋਂ ਮੈਂ ਇਕੱਲਾ ਕੱਢਦਾ ਰਿਹਾ ਮੋਟਰਸਾਈਕਲ। ਅੱਜ ਵੀ ਆਪਣਾ ਸੁੱਕੇ ਸੁੱਕੇ ਲੰਘ ਗਿਆ ਸੀ, ਬਸ ਉਹ ਕਿਸੇ ਦੀ ਹੈਲਪ ਕਰਨ ਦੇ ਵਿੱਚ। ਚੱਲ ਕੋਈ ਨਾ, ਇਹ ਵੀ ਹੈਲਪ ਵੀ ਜ਼ਰੂਰੀ ਆ, ਕਈ ਵਾਰ ਮੈਂ ਵੀ ਫਸ ਸਕਦਾ ਕਿਸੇ ਮਾੜੇ ਟਾਈਮ 'ਚ। ਤੇ ਹੁਣ ਤਾਂ ਚਲੋ ਮੁੰਡਿਆਂ ਦਾ ਬਾਈਕਰਾਂ ਦਾ ਗਰੁੱਪ ਆ ਗਿਆ ਸੀ। ਖਾਲੀ ਮੋਟਰਸਾਈਕਲ ਨੇ ਉਹਨਾਂ ਕੋਲ, ਖਾਲੀ ਮੋਟਰਸਾਈਕਲ, ਜਿਹੜੇ ਮੋਟਰਸਾਈਕਲ ਉਹਦੇ ਵਿੱਚ ਡੇਗੀ ਜਾਂਦੇ ਨੇ ਸਮਾਨ ਨਾਲ ਬਿਨਾਂ ਸੱਚ, ਖਾਲੀ ਮੋਟਰਸਾਈਕਲ ਉਹਦੇ ਵਿੱਚ ਡੇਗੀ ਜਾਂਦੇ ਨੇ। ਇੱਥੇ ਕਿੰਨਾ ਮੋਟਰਸਾਈਕਲ ਭਰਿਆ ਹੋਇਆ। ਇਹ ਸਾਰੀ ਬੈਲੈਂਸਿੰਗ ਦੀ ਗੱਲ ਆ, ਤੁਹਾਡੇ ਕੰਟਰੋਲ ਦੀ ਗੱਲ ਆ। ਆਹ ਦੇ ਵਿੱਚ ਡੇਰੇ ਲਾ ਲਏ, ਬੂਟਾਂ ਦੇ ਵਿੱਚ ਪਾਣੀ ਪੈ ਗਿਆ।
ਕਰ ਭਲਾ ਹੋ ਭਲਾ,
ਕਰ ਭਲਾ ਹੋ ਭਲਾ, ਤੇਰਾ ਭਲਾ ਹੋ ਜੇ।
ਆਪਣਾ ਭਲਾ ਸਿਰਫ ਇੰਨਾ ਕੀ ਹੋ ਸਕਦਾ ਵੀ ਅੱਗੇ ਆਪਾਂ ਨੂੰ ਮੌਸਮ ਬੜਾ ਘੈਂਟ ਮਿਲੂਗਾ।
ਹੁਣ ਐ ਨਾ ਅੱਗੇ ਫੇਰ ਵਾਟਰ ਕ੍ਰਾਸਿੰਗਾਂ ਨੇ, ਜੇ ਮੈਂ ਦੂਜੇ ਬੂਟ ਪਾ ਲਏ ਮੇਰੇ ਉਹ ਵੀ ਭਿੱਜ ਜਾਣਗੇ। ਮੈਂ ਤਾਂ ਇਕੱਲਾ ਪਾਣੀ ਨਿਚੋੜ ਕੇ ਦੁਬਾਰੇ ਫੇਰ ਪਾ ਲੈਣੇ। ਨਿਕਲਿਆ ਤਾਂ ਨਹੀਂ, ਸੋਖ ਲੈਣ ਤਾਂ।
ਦੇਖੀ, ਆ ਲਓ ਪਾਣੀ।
ਠੰਡ ਲੱਗੀ ਪੈਰਾਂ ਨੂੰ, ਹੁਣ ਗਰਮ ਸੀ ਪੈਰ।
ਮੇਰੇ ਵੀ ਤਾਂ ਉਹੀ ਕੰਮ ਸੀਗੇ ਜਦੋਂ ਮੈਂ ਉੱਥੇ ਕੱਢਿਆ ਹੋਇਆ ਸੀ।
ਇਹ ਕੰਮ ਹੋਇਆ ਤਾਂ ਜਦੋਂ ਤੁਸੀਂ ਦੁਪਹਿਰ ਤੋਂ ਬਾਅਦ ਇਹ ਜੇ ਪਹਾੜਾਂ 'ਚ ਘੁੰਮਦੇ ਹੋ ਨਾ, ਵਾਟਰ ਕ੍ਰਾਸਿੰਗਾਂ ਕਰਦੇ ਹੋ, ਪਾਣੀ ਦਾ ਲੈਵਲ ਹੋਰ ਵਧ ਜਾਂਦਾ। ਸਵੇਰੇ ਵੀ ਪਾਣੀ ਦਾ ਲੈਵਲ ਬਹੁਤ ਸੀ, ਪਰ ਉਹ ਬੰਦੇ ਡਰਾਈਵਰ ਅਣਜਾਣ ਸੀ, ਹਰ ਤੀਜਾ ਬੰਦਾ ਮੋਟਰਸਾਈਕਲ ਵਿੱਚ ਫਸਾ ਰਿਹਾ ਸੀ ਉੱਥੇ। ਲੋ ਜੀ, ਸਨੋਫਾਲ ਵੀ ਸ਼ੁਰੂ ਹੋ ਗਈ ਤੇ ਹੁਣ ਠੰਡ ਹੋਰ ਵਧ ਜਾਣੀ ਆ। ਸਨੋਫਾਲ ਦੀ ਸਪੀਡ ਚੈੱਕ ਕਰੋ, ਕਿੰਨੀ ਤੇਜ਼ੀ ਨਾਲ ਸਨੋਫਾਲ ਹੋ ਰਿਹਾ। ਉਹ ਦੇਖ, ਤੇ ਸਨੋਫਾਲ ਹੋ ਰਹੀ ਆ ਬਹੁਤ ਜ਼ਿਆਦੇ ਤੇ ਹੁਣ ਥੋੜੀ ਜਿਹੀ ਘਟੀ ਆ, ਹਜੇ ਵੀ ਪੈ ਰਹੀ ਆ। ਮੈਂ ਰੇਨ ਪੈਂਟ ਪਾ ਲਈ ਕਿਉਂਕਿ ਠੰਡ ਲੱਗਣ ਲੱਗ ਗਈ ਸੀ। ਕੈਮਰਾ ਠੰਡ ਦੇ ਵਿੱਚ ਜਵਾਬ ਦੇ ਗਿਆ, ਹੁਣ ਫੋਨ ਨਾਲ ਉਤਰ ਕੇ ਵੀਡੀਓ ਬਣਾ ਰਿਹਾ। ਤੇ ਹੁਣ ਬਸ ਚੱਲਦੇ ਆਪਾਂ ਥੱਲੇ ਨੂੰ। ਮੈਨੂੰ ਲੱਗਦਾ ਵੀਹ ਪੱਚੀ ਕਿਲੋਮੀਟਰ ਆਪਾਂ ਨੂੰ ਇਹੋ ਜਿਹੀ ਸੜਕ ਦੇ ਉੱਤੇ ਹਜੇ ਹੋਰ ਸਫ਼ਰ ਕਰਨਾ ਪਊਗਾ, ਫੇਰ ਜਾ ਕੇ ਆਪਾਂ ਪਹੁੰਚਾਂਗੇ ਜੀ ਬਾਤਲ ਪਿੰਡ। ਖਾਣ ਪੀਣ ਆਏ ਸੀ ਤੇ ਬਾਕੀ ਇਹੀ ਅੱਜ ਦੀ ਵੀਡੀਓ ਦੇ ਵਿੱਚ। ਟੈਂਪਰੇਚਰ ਹੈਗਾ ਇੱਥੇ ਇੱਕ ਦੋ ਡਿਗਰੀ ਦੇ ਨੇੜੇ ਤੇੜੇ ਤੇ ਰਾਤ ਨੂੰ ਆਪਾਂ ਤਾਰੇ ਤੂਰੇ ਵੀ ਦੇਖਣ ਜਾਵਾਂਗੇ, ਪਰ ਉਹ ਤਾਰਿਆਂ ਬਾਰੇ ਗੱਲਾਂ ਬਾਤਾਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਵੀਂ ਵੀਡੀਓ ਦੇ ਨਾਲ ਫਿਰ ਕੱਲ੍ਹ ਨੂੰ ਮਿਲਦੇ ਹਾਂ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।